ਹਾਂਜੀ ਵਾਹਿਗੁਰੂ।
SSP ਕੋਲ ਆਏ ਸੀਗੇ ਮੰਗ ਤੁਸੀਂ ਲੈ ਕੇ, ਕੀ ਕੁਝ ਗੱਲਬਾਤ ਹੋਇਆ ਹੈ? ਕਦ ਤੁਹਾਨੂੰ ਹੁਣ ਧਰਨੇ ਉੱਪਰ ਕਿਉਂ ਬਹਿਣਾ ਪੈ ਗਿਆ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਬੇਨਤੀ ਇੱਦਾਂ ਵਾ ਵੀ ਅਸੀਂ ਸਾਰੇ ਆਪਣੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ SSP ਸਾਹਿਬ ਨਾਲ ਗੱਲ ਹੀ ਕਰਨ ਆਏ ਸੀਗੇ, ਪਰ ਇਹਨਾਂ ਨੇ ਆਉਣ ਤੋਂ ਪਹਿਲਾਂ ਹੀ ਦਰਵਾਜ਼ੇ ਲਾ ਲਏ। ਹੁਣ ਅਸੀਂ ਨਾ ਤਾਂ ਕੋਈ ਕ੍ਰਿਮੀਨਲ ਬੰਦੇ ਆ ਤੇ ਨਾ ਤਾਂ ਅਸੀਂ ਕੋਈ ਅੱਤਵਾਦੀ ਆ ਜਾਂ ਸਾਡੇ ਕੋਲ ਵੈਪਨ ਆ ਵੀ ਜਿਹੜੇ ਆਪਾਂ ਇੱਦਾਂ ਸਿਕਿਉਰਿਟੀ। ਦੇਖੋ, ਇਹ ਖਾਲਸਾ ਪੰਥ ਵਾ, ਇਹ ਇਹ ਕੋਈ ਮਤਲਬ ਇਹ ਤਾਂ ਹੈ ਨਹੀਂਗਾ ਵੀ ਕੋਈ ਆਪਾਂ ਕੋਈ ਐਵੇਂ ਤੁਰੇ ਫਿਰਦੇ ਨਾ। ਤੇ ਜੇ ਸਾਡੇ ਦੇ ਲਈ ਅੱਜ ਇਹ ਮਤਲਬ ਇੱਦਾਂ ਆਪਣੇ ਦਰਵਾਜ਼ੇ ਬੰਦ ਕਰਿਆ ਤਾਂ ਗਾਂਹ ਇਹਨਾਂ ਨੇ ਕੀ ਕਰਨਾ?
ਜਿਹੜੇ ਬਾਕੀ ਉਹਨਾਂ ਨੂੰ ਸੱਦ ਲਓ ਬੰਦਿਆਂ ਨੂੰ, ਕਹਿੰਦੇ ਉਰੇ ਆਓ ਸਾਰੇ, ਉਰੇ ਆਓਗੇ ਸਾਰੇ, ਪਿੱਛੇ ਨਾ ਖੜੇ ਹੋ, ਅੱਗੇ ਅੱਗੇ ਆਓ।
ਬਾਬਾ ਜੀ ਦੇਖੋ, ਭਾਈ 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 ਭਾਜੀ।
ਜੀ ਜੀ ਬਾਬਾ ਜੀ, ਬਾਬਾ ਜੀ ਕੰਟੀਨਿਊ ਰੱਖੋ ਤੁਸੀਂ।
ਬੱਲੇ ਭਾਜੀ, ਥੋੜਾ ਰੋਕੋ।
ਉਹਦਾ ਕਰਕੇ ਹੁਣ ਵਾਹਿਗੁਰੂ ਜੀ ਹੁਣ ਇਹ ਮੋਰਚਾ ਅਣਮਿੱਥੇ ਸਮੇਂ ਲਈ ਹੁਣ ਲਾਇਆ ਵਾ।
ਅੰਦਰ ਆਓਗੇ।
ਹੂੰ
ਜਦੋਂ ਸਾਡਾ ਕੋਈ ਹੱਲ ਕਰਨਗੇ ਠੀਕ ਆ, ਨਹੀਂ ਤੇ PAP ਨੂੰ ਚਾਲਾ ਮਾਰ ਦੇਣਾ।
ਹੂੰ ਅੱਛਾ, ਤੁਹਾਡੇ ਉੱਪਰ ਪਰਚਾ ਕਿਉਂ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ ਇਹ?
ਇਹ ਵਾਹਿਗੁਰੂ ਜੀ ਦਾ ਜਿਹੜਾ ਇਹ ਇਕਬਾਲ ਨਾਂ ਦਾ ਬੰਦਾ ਕ੍ਰਿਮੀਨਲ ਬੰਦਾ ਵਾ, ਇਹਨੇ ਇੱਕ ਨਾ ਰੰਜਿਸ਼ ਦਾ ਕਰਕੇ ਸਾਡਾ ਨਾਂ ਲਿਖਾਇਆ ਵਾ, ਕਿਉਂਕਿ ਇਹਨੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ, ਇਹਨੇ ਇੱਕ ਪਰਿਵਾਰ ਦਾ ਜੀ ਮਾਰਿਆ, ਤਿੰਨ ਮਹੀਨੇ ਪਹਿਲਾਂ ਕਤਲ ਕੀਤਾ, ਤਿੰਨ ਸੌ ਦੋ ਦਾ ਪਰਚਾ ਇਹਦੇ ਤੇ ਆ।
ਹੂੰ ਹੂੰ ਹੂੰ
ਤੇ ਪੂਰਾ ਕ੍ਰਿਮੀਨਲ ਬੰਦਾ, ਪੂਰਾ ਪ੍ਰਸ਼ਾਸਨ ਨੂੰ ਪਤਾ ਵਾ, ਸ਼ਰਾਬ ਵੇਚਣ ਤੋਂ ਲੈ ਕੇ ਕੋਈ ਇੱਦਾਂ ਦਾ ਮਾੜਾ ਕੰਮ ਨਹੀਂ ਜਿਹੜਾ ਇਹਨੇ ਨਹੀਂ ਕੀਤਾ ਹੋਊਗਾ, ਹਨਾ।
ਹੂੰ
ਨਿਆਣਿਆਂ ਦੀ ਜ਼ਿੰਦਗੀ ਇਹਨੇ ਖਰਾਬ ਕੀਤੀ, ਪਿੰਡ ਦੇ ਵਿੱਚ ਕਈ ਪਰਚੇ ਕਈ ਪਰਿਵਾਰਾਂ ਦੇ ਇਹਨਾਂ ਨੇ ਘਰ ਬਰਬਾਦ ਕਰ ਦਿੱਤੇ।
ਹੂੰ
ਇਹਦੀ ਆਦਤ ਵਾ ਵੀ ਭੋਲੇ ਭਾਲੇ ਲੋਕਾਂ ਨੂੰ ਮਗਰ ਲਾ ਕੇ ਨਾ ਇਹ ਸਾਰਾ ਕੰਮ ਕਰਾਉਂਦਾ ਵਾ। ਹੁਣ ਵੀ ਪੰਜ ਸੱਤ ਬੰਦੇ ਪਿੰਡ ਦੇ ਮੋਹਤਬਾਰ ਇਹਨੇ ਆਪਣੇ ਮਗਰ ਲਾਏ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਸਾਡਾ ਰੰਜਿਸ਼ ਦੇ ਵਿੱਚ ਨਾਂ ਪਵਾਇਆ, ਕਿਉਂਕਿ ਤਿੰਨ ਸੌ ਦੋ ਦਾ ਜਿਹੜਾ ਪਰਚਾ ਨਾ ਉਹਦੇ
ਮੈਂ ਕਿਹਾ ਗੱਲਬਾਤ ਕਰੀਏ ਆਪਾਂ।
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ।
ਵਿੱਚ ਆਪਾਂ ਇਹਦਾ ਨਾਂ ਪਾਇਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹੂੰ ਹੂੰ ਅੱਛਾ, ਹੁਣ ਤੁਹਾਡੀ ਮੰਗ ਕੀ ਹੈਗੀ ਹੈ ਤਾਂ ਤੁਸੀਂ?
ਦੇਖੋ, ਮੰਗ ਵਾਹਿਗੁਰੂ ਜੀ ਇਹ ਆ ਵੀ ਇਕਬਾਲ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਪਰਚਾ ਕੈਂਸਲ ਕੀਤਾ ਜਾਵੇ, ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਹੂੰ ਹੂੰ ਅੱਛਾ, ਅ, ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ, ਉਹ ਕੀ ਕਹਿੰਦੇ ਪਏ ਨੇ?
ਹਜੇ ਗੱਲਬਾਤ ਕੋਈ ਨਹੀਂ ਹੋਈ ਵਾਹਿਗੁਰੂ ਜੀ, ਉਹ ਕਹਿੰਦੇ ਅੰਦਰ ਆ ਕੇ ਗੱਲ ਕਰ ਲਓ, ਉਹਦਾ ਅੰਦਰ ਫੌਜਾਂ ਨੇ ਜਾਣਾ ਨਹੀਂ, ਜਿਹਨੇ ਆਣਾ ਬਾਹਰ ਆ ਗੱਲ ਕਰ।
ਹੂੰ
ਹਾਂਜੀ ਵਾਹਿਗੁਰੂ।
SSP ਕੋਲ ਆਏ ਸੀਗੇ ਮੰਗ ਤੁਸੀਂ ਲੈ ਕੇ, ਕੀ ਕੁਝ ਗੱਲਬਾਤ ਹੋਇਆ ਹੈ? ਕਦ ਤੁਹਾਨੂੰ ਹੁਣ ਧਰਨੇ ਉੱਪਰ ਕਿਉਂ ਬਹਿਣਾ ਪੈ ਗਿਆ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਬੇਨਤੀ ਇੱਦਾਂ ਵਾ ਵੀ ਅਸੀਂ ਸਾਰੇ ਆਪਣੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ SSP ਸਾਹਿਬ ਨਾਲ ਗੱਲ ਹੀ ਕਰਨ ਆਏ ਸੀਗੇ, ਪਰ ਇਹਨਾਂ ਨੇ ਆਉਣ ਤੋਂ ਪਹਿਲਾਂ ਹੀ ਦਰਵਾਜ਼ੇ ਲਾ ਲਏ। ਹੁਣ ਅਸੀਂ ਨਾ ਤਾਂ ਕੋਈ ਕ੍ਰਿਮੀਨਲ ਬੰਦੇ ਆ ਤੇ ਨਾ ਤਾਂ ਅਸੀਂ ਕੋਈ ਅੱਤਵਾਦੀ ਆ ਜਾਂ ਸਾਡੇ ਕੋਲ ਵੈਪਨ ਆ ਵੀ ਜਿਹੜੇ ਆਪਾਂ ਇੱਦਾਂ ਸਿਕਿਉਰਿਟੀ। ਦੇਖੋ, ਇਹ ਖਾਲਸਾ ਪੰਥ ਵਾ, ਇਹ ਇਹ ਕੋਈ ਮਤਲਬ ਇਹ ਤਾਂ ਹੈ ਨਹੀਂਗਾ ਵੀ ਕੋਈ ਆਪਾਂ ਕੋਈ ਐਵੇਂ ਤੁਰੇ ਫਿਰਦੇ ਨਾ। ਤੇ ਜੇ ਸਾਡੇ ਦੇ ਲਈ ਅੱਜ ਇਹ ਮਤਲਬ ਇੱਦਾਂ ਆਪਣੇ ਦਰਵਾਜ਼ੇ ਬੰਦ ਕਰਿਆ ਤਾਂ ਗਾਂਹ ਇਹਨਾਂ ਨੇ ਕੀ ਕਰਨਾ?
ਜਿਹੜੇ ਬਾਕੀ ਉਹਨਾਂ ਨੂੰ ਸੱਦ ਲਓ ਬੰਦਿਆਂ ਨੂੰ, ਕਹਿੰਦੇ ਉਰੇ ਆਓ ਸਾਰੇ, ਉਰੇ ਆਓਗੇ ਸਾਰੇ, ਪਿੱਛੇ ਨਾ ਖੜੇ ਹੋ, ਅੱਗੇ ਅੱਗੇ ਆਓ।
ਬਾਬਾ ਜੀ ਦੇਖੋ, ਭਾਈ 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 ਭਾਜੀ।
ਜੀ ਜੀ ਬਾਬਾ ਜੀ, ਬਾਬਾ ਜੀ, ਕੰਟੀਨਿਊ ਰੱਖੋ ਤੁਸੀਂ।
ਉਹਦਾ ਕਰਕੇ ਹੁਣ ਵਾਹਿਗੁਰੂ ਜੀ ਹੁਣ ਇਹ ਮੋਰਚਾ ਅਣਮਿੱਥੇ ਸਮੇਂ ਲਈ ਹੁਣ ਲਾਇਆ ਵਾ।
ਹੂੰ
ਜੇ ਸਾਡਾ ਕੋਈ ਹੱਲ ਕਰਨਗੇ ਠੀਕ ਆ, ਨਹੀਂ ਤੇ ਪੀਏਪੀਐਲ ਨੂੰ ਚਾਲਾ ਮਾਰ ਦੇਣਾ।
ਹੂੰ ਅੱਛਾ, ਤੁਹਾਡੇ ਉੱਪਰ ਪਰਚਾ ਕਿਉਂ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ ਇਹ?
ਇਹ ਵਾਹਿਗੁਰੂ ਜੀ ਦਾ ਜਿਹੜਾ ਇਹ ਇਕਬਾਲ ਨਾਂ ਦਾ ਬੰਦਾ ਕ੍ਰਿਮੀਨਲ ਬੰਦਾ ਵਾ, ਇਹਨੇ ਇੱਕ ਨਾ ਰੰਜਿਸ਼ ਦਾ ਕਰਕੇ ਸਾਡਾ ਨਾਂ ਲਿਖਾਇਆ ਵਾ, ਕਿਉਂਕਿ ਇਹਨੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ, ਇਹਨੇ ਇੱਕ ਪਰਿਵਾਰ ਦਾ ਜੀ ਮਾਰਿਆ ਤਿੰਨ ਮਹੀਨੇ ਪਹਿਲਾਂ, ਕਤਲ ਕੀਤਾ, ਤਿੰਨ ਸੌ ਦੋ ਦਾ ਪਰਚਾ ਇਹਦੇ ਤੇ ਆ।
ਹੂੰ ਹੂੰ ਹੂੰ
ਤੇ ਪੂਰਾ ਕ੍ਰਿਮੀਨਲ ਬੰਦਾ, ਪੂਰਾ ਪ੍ਰਸ਼ਾਸਨ ਨੂੰ ਪਤਾ ਵਾ, ਸ਼ਰਾਬ ਵੇਚਣ ਤੋਂ ਲੈ ਕੇ ਕੋਈ ਇੱਦਾਂ ਦਾ ਮਾੜਾ ਕੰਮ ਨਹੀਂ ਜਿਹੜਾ ਇਹਨੇ ਨਹੀਂ ਕੀਤਾ ਹੋਊਗਾ, ਹਨਾ।
ਹੂੰ
ਨਿਆਣਿਆਂ ਦੀ ਜ਼ਿੰਦਗੀ ਇਹਨੇ ਖਰਾਬ ਕੀਤੀ, ਪਿੰਡ ਦੇ ਵਿੱਚ ਕਈ ਪਰਚੇ ਕਈ ਪਰਿਵਾਰਾਂ ਦੇ ਇਹਨਾਂ ਨੇ ਘਰ ਬਰਬਾਦ ਕਰ ਦਿੱਤੇ।
ਹੂੰ
ਇਹਦੀ ਆਦਤ ਵਾ ਵੀ ਭੋਲੇ ਭਾਲੇ ਲੋਕਾਂ ਨੂੰ ਮਗਰ ਲਾ ਕੇ ਨਾ ਇਹ ਸਾਰਾ ਕੰਮ ਕਰਾਉਂਦਾ ਵਾ। ਹੁਣ ਵੀ ਪੰਜ ਸੱਤ ਬੰਦੇ ਪਿੰਡ ਦੇ ਮੋਹਤਬਾਰ ਇਹਨੇ ਆਪਣੇ ਮਗਰ ਲਾਏ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਸਾਡਾ ਰੰਜੀਤ ਦੇ ਵਿੱਚ ਨਾਂ ਪਵਾਇਆ, ਕਿਉਂਕਿ ਤਿੰਨ ਸੌ ਦੋ ਦਾ ਜਿਹੜਾ ਪਰਚਾ ਨਾ ਉਹਦੇ ਵਿੱਚ ਆਪਾਂ ਇਹਦਾ ਨਾਂ ਪਾਇਆ।
ਹੂੰ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹੂੰ ਹੂੰ ਅੱਛਾ, ਹੁਣ ਤੁਹਾਡੀ ਮੰਗ ਕੀ ਹੈਗੀ ਹੈ ਤਾਂ ਤੁਸੀਂ?
ਦੇਖੋ ਮੰਗ ਵਾਹਿਗੁਰੂ ਜੀ ਇਹ ਆ ਵੀ ਇਕਬਾਲ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਪਰਚਾ ਕੈਂਸਲ ਕੀਤਾ ਜਾਵੇ, ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਹੂੰ ਹੂੰ ਅੱਛਾ, ਅ, ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ, ਉਹ ਕੀ ਕਹਿੰਦੇ ਪਏ ਨੇ?
ਹਜੇ ਗੱਲਬਾਤ ਕੋਈ ਨਹੀਂ ਹੋਈ ਵਾਹਿਗੁਰੂ ਜੀ, ਉਹ ਕਹਿੰਦੇ ਅੰਦਰ ਆ ਕੇ ਗੱਲ ਕਰ ਲਓ, ਉਹਦਾ ਅੰਦਰ ਫੌਜਾਂ ਨੇ ਜਾਣਾ ਨਹੀਂ, ਜਿਹਨੇ ਆਣਾ ਬਾਹਰ ਗੱਲ ਕਰ।
ਹੂੰ।